ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਦਬੁਰਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਭਾਜੀ ਹੁਣੀ ਕੋਈ ਵਪਾਰ ਦਾ ਕੰਮ ਨਹੀਂ ਕਰਦੇ, ਘਰ ਦੇ ਹੀ ਪਸ਼ੂ ਆ ਤੇ ਦੁੱਧ ਦਾ ਕੰਮ ਆ ਭਾਜੀ ਹੁਣਾਂ ਦਾ। ਟੋਟਲ 5 ਵਹਿੜਾਂ ਸੇਲ ਕਰਨੀਆਂ ਜੀ, ਜਿਨ੍ਹਾਂ ਵਿੱਚੋਂ ਸਾਰੀਆਂ ਸੂਈਆਂ ਸਵਾਈਆਂ ਹੈਗੀਆਂ ਜੀ। ਦੋ ਉੱਚਾ ਬੱਚਾ, ਇੱਕ ਦਾ ਬੱਚਾ ਮਰ ਗਿਆ ਤੇ ਦੋਵਾਂ ਦੇ ਬੱਚੇ ਹੈਗੇ ਆ ਜੀ। ਤਾਜ਼ੀਆਂ ਸੂਈਆਂ ਦੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀਡੀਓ ਤੋਂ ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਥਣ ਟਿੱਪ ਕੇ ਤਸੱਲੀ ਕਰ ਲਿਆ ਕਰੋ, ਗੱਭਣ ਪਸ਼ੂ ਨੂੰ ਚੈੱਕ ਪਾਸ ਕਰ ਲਿਆ ਕਰੋ ਜੀ। ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਭਾਜੀ, ਵਧੀਆ ਜੀ, ਤੁਸੀਂ ਸੁਣਾਓ?
ਵਧੀਆ, ਆਪਣਾ ਵੀ ਠੀਕ ਠਾਕ ਆ। ਤੇ ਭਾਜੀ ਆਪਣਾ ਵਪਾਰ ਦਾ ਕੰਮ ਆ ਕਿੱਦਾਂ ਜੀ?
ਨਹੀਂ ਜੀ ਨਹੀਂ, ਆਪਣਾ ਦੁੱਧ ਦਾ ਹੀ ਕੰਮ ਹੈ ਜੀ।
ਅੱਛਾ, ਦੁੱਧ ਦਾ ਕੰਮ।
ਹਾਂ, ਤੇ ਹੁਣ ਮੇਰਾ ਬਾਹਰ ਦਾ ਕੰਮ ਬਣ ਗਿਆ, ਇਸ ਕਰਕੇ ਜੀ ਸਾਰੇ ਪਸ਼ੂ ਸੇਲ ਕਰਦੇ ਨੇ।
ਠੀਕ ਹੈ ਜੀ, ਵੱਡੀ ਕੰਟਰੀ 'ਚ ਚੱਲੇ ਲੱਗਦਾ ਕਿਤੇ।
ਹਾਂਜੀ ਹਾਂਜੀ, ਮਾੜੀ ਮੋਟੀ ਜੀ ਬਸ ਏਦਾਂ ਹੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀਆਂ ਵੈੜਾਂ ਆਪਣੇ ਕੋਲ ਜੀ?
ਆਪਣੇ ਕੋਲ ਜੀ ਇਸ ਟਾਈਮ 5 ਆ ਜੀ।
ਅੱਛਾ, 5 ਵੈੜਾਂ ਜੀ।
ਹਾਂਜੀ ਹਾਂਜੀ, ਸਾਰੀਆਂ ਸੂਈਆਂ ਸਵਾਈਆਂ, ਇੱਕ ਦਾ ਬੱਚਾ ਮਰ ਗਿਆ, ਉਹ ਵੀ ਉੱਚੀ ਆ, ਵੱਡੀ ਆ ਵੈੜ।
ਠੀਕ ਹੈ। ਹਾਂਜੀ ਜੀ।
ਹਾਂਜੀ, ਉਹਦਾ ਬੱਚਾ ਅੰਦਰੇ ਮਰ ਗਿਆ ਸੀਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੂਈਆਂ ਸਾਰੀਆਂ ਤੁਹਾਡੇ ਘਰੇ ਹੀ ਆ?
ਹਾਂਜੀ ਬਿਲਕੁਲ।
ਠੀਕ ਹੈ ਜੀ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਜੀ ਪਿੰਡ ਦਬੁਰਜੀ, ਤਹਿਸੀਲ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ
ਇਹ ਛੋਟੇ ਘੁੰਮਣ ਗੁਰਦੁਆਰਾ ਸਾਹਿਬ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਕੋਲ ਹੀ ਪਿੰਡ ਆ ਸਾਡਾ, ਤੇ ਬਟਾਲੇ ਤੋਂ 9 ਕਿਲੋਮੀਟਰ ਹੈ ਜੀ।
ਹਾਂਜੀ ਜੀ। ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਵੀਰ ਜੀ ਆਪਣਾ?
ਮੇਰਾ ਨਾਮ ਸਤਿੰਦਰਪਾਲ ਸਿੰਘ ਹੈ ਜੀ, ਉੱਦਾਂ ਮੈਨੂੰ ਕਿੱਟੂ ਕਹਿੰਦੇ ਆ ਜੀ ਪਿੰਡ 'ਚ। ਹਾਂਜੀ, ਛੋਟਾ ਨਾਮ ਕਿੱਟੂ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਵੀਰ ਜੀ ਆਪਣਾ।
ਫੋਨ ਨੰਬਰ ਹੈਗਾ ਜੀ 6284 914478।
ਹਾਂਜੀ। ਠੀਕ ਹੈ ਜੀ, ਸਹੀ ਆ।
ਹਾਂਜੀ
ਸ਼ੁਰੂਆਤ ਫੇਰ ਕਰੀਏ ਜਿਹੜੀ ਤਾਜ਼ੀ ਸੂਈ ਆ ਹਨਾ।
ਹਾਂਜੀ ਹਾਂਜੀ, ਜ਼ਰੂਰ। ਹਾਂਜੀ।
ਸਭ ਤੋਂ ਪਹਿਲਾਂ ਦੱਸੋ ਬੱਚਾ ਕੀ ਹੈ ਇਹਦੇ ਮਗਰ?
ਬੱਚਾ ਜੀ ਆਹ ਵੇਖੋ ਕਿੱਡੀ ਸੋਹਣੀ ਵੱਛੀ ਦਿੱਤੀ ਹੈ ਜੀ ਇਹਨੇ।
ਆਹ ਵੇਖੋ ਜੀ ਬੱਚਾ।
ਪਹਿਲੇ ਸੂਏ ਆ ਜੀ, ਚਾਰ ਦੰਦ ਮੂੰਹ ਵੱਛੀ ਹੈ ਜੀ।
ਅੱਛਾ ਜੀ, ਚਿੱਟੇ ਰੰਗ ਦੀ ਵੱਛੀ ਹਨਾ।
ਹਾਂਜੀ, ਪਿਓ ਵੇਖੋ ਜਿੱਦਾਂ ਬੁਲਬੁਲ ਦਾ ਬੱਚਾ ਹੁੰਦਾ ਜੀ।
ਇਹ ਕਿਹੜੀ ਬਰੀਡ ਆ?
ਇਹ ਮੇਰੇ ਖਿਆਲ HF ਚ ਹੀ ਆਉਂਦੀ ਆ।
ਠੀਕ ਆ।
ਵੇਖੋ ਤੁਸੀਂ, ਬਹੁਤ ਪਿਆਰਾ ਬੱਚਾ ਜੀ।
ਹਾਂਜੀ, ਬਹੁਤ ਹੀ ਸੋਹਣੀ ਆ ਨਾ।
ਹਾਂਜੀ ਹਾਂਜੀ, ਪਹਿਲੇ ਸੂਏ ਆ ਵੈੜ, ਚਾਰ ਦੰਦ ਮੂੰਹ, ਅੱਜ ਪੰਜਵਾਂ ਦਿਨ ਆ ਜੀ ਸੂਈ।
ਅੱਛਾ ਜੀ, ਠੀਕ ਆ। ਮੂੰਹ ਤੋਂ ਚਾਰ ਦੰਦ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਇਹਦੇ ਕੋਲ ਭਾਜੀ?
ਦੁੱਧ ਇਸ ਟਾਈਮ ਬੋਲਾ ਹੀ ਜੇ ਕੋਈ, ਮੈਂ ਮਤਲਬ 13 ਕੁ ਲੀਟਰ ਬੋਲਾ ਹੈਗਾ ਜੀ।
ਅੱਛਾ, 13 ਲੀਟਰ ਬੋਲਾ ਹੈਗਾ।
ਹਾਂਜੀ ਹਾਂਜੀ।
ਤੇ ਥਣ ਥੁਣ ਕਿੱਦਾਂ?
ਥਣ ਬਿਲਕੁਲ ਓਕੇ ਹੈ ਜੀ, ਚਵਾ ਐ ਜਿੱਦਾਂ ਮੋਟਰ ਵਾਂਗੂ ਚਵਾ ਬਿਲਕੁਲ।
ਚਵਾ ਕੋਈ ਵਾਧ ਘਾਟ ਤੇ ਨਹੀਂ ਹੈਗੀ?
ਨਹੀਂ ਨਹੀਂ ਜੀ, ਬਿਲਕੁਲ ਵਾਧ ਘਾਟ ਨਹੀਂ। ਆਪਣੀ ਵੀਰ ਭੈਣ ਭਰਾ ਆਪਣੀ ਤਸੱਲੀ ਕਰਕੇ ਖੜੇ, ਜਿੰਨੇ ਵੀ ਲੈਣਾ ਪਸ਼ੂ ਹੈ।
ਮੂੰਹ ਠੀਕ ਹੈ, ਮੂੰਹ ਤੋਂ ਚਾਰ ਦੰਦ ਹਨਾ।
ਚਾਰ ਦੰਦ। ਹਾਂਜੀ।
ਠੀਕ ਹੈ ਜੀ। ਇਸ ਟਾਈਮ ਤੇ ਕਿੰਨਾ ਵਾ ਦੁੱਧ ਇਹਦੇ ਕੋਲ, ਦੁੱਧ ਜਿਹੜਾ ਵਾ?
ਦੁੱਧ ਬੋਲਾ ਹੀ ਜੇ ਅੱਜ ਤੁਹਾਨੂੰ ਦੱਸਿਆ, ਕੋਈ ਬੋਲਾ ਮੰਨ ਲੈ ਕੋਈ ਦੁੱਧ ਕੋਈ 13 ਲੀਟਰ ਹੈਗਾ ਜੀ।
ਤੇ
ਆਪਾਂ ਮਤਲਬ ਜਿਹੜਾ ਹੈ ਤੇ ਵੱਧ ਆ, ਪਰ 13 ਲੀਟਰ ਦੀ ਮੈਂ ਗਰੰਟੀ ਦਊਂਗਾ।
ਤਿਆਰ ਆ ਜਿਹੜਾ ਹਨਾ।
ਤਿਆਰ, ਹਾਂਜੀ।
ਬਾਕੀ ਫਿਕਸ ਆਰਡਰ ਵਾਲੀ ਆ, ਚੰਗੀ ਸੋਹਣੀ ਆ।
ਹਾਂਜੀ ਹਾਂਜੀ, ਨਹੀਂ ਦੁੱਧ ਇਹਨੇ ਘੱਟੋ ਘੱਟ 15 ਪਲੱਸ ਹੀ ਕਰਨਾ ਜੀ।
ਆਹ ਵੇਖੋ ਜੀ।
ਜੇ ਸੇਵਾ ਚੰਗੀ ਕੋਈ ਕਰੂਗਾ ਤੇ 20 ਦੇ ਲਾਗੇ ਵੀ ਭਾਵੇਂ ਚੱਲ ਜੇ।
ਜੀ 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 ਜੀ।
ਹਾਂਜੀ ਹਾਂਜੀ
ਬਾਕੀ ਥਣ ਥੁਣ ਵੀ ਬਹੁਤ ਸੋਹਣਾ, ਮੁੱਠੀ ਦੀ ਚਵਾ ਵਾਲਾ ਲੱਗਾ, ਵੱਛੀ ਬੜੀ ਸੋਹਣੀ।
ਹਾਂਜੀ, ਵੱਛੀ ਬਹੁਤ ਪਿਆਰੀ ਹੈ ਜੀ, ਵੇਖੋ ਵੱਛੀ। ਹਾਂਜੀ,
ਭਾਜੀ ਖੋਲੋ ਇਹਨੂੰ, ਤੋਰੀਏ ਕਰਾਂ।
ਲਓ ਜੀ।
ਫੇਸ ਵੀ ਚੰਗਾ ਸੋਹਣਾ ਵਾ।
ਹਾਂਜੀ ਹਾਂਜੀ
ਆਹ ਵੇਖੋ, ਗਰਮੀਆਂ ਦੇ ਵਿੱਚ ਇਹਨਾਂ ਵੈੜਾਂ ਨੇ ਕਾਢ ਕੱਢਣੀ ਆ, ਗਰਮੀ ਗੁਰਮੀ ਚੰਗੀ ਝੱਲੂਗੀ ਇਹ ਵੀ।
ਹਾਂਜੀ, ਬਿਲਕੁਲ ਜੀ।
ਆਹ ਵੇਖੋ ਜੀ, ਬਾਕੀ ਆਪਣੀ ਜਿਹੜੀ ਵੀਡੀਓ ਬਣਨ ਦਾ ਤਰੀਕਾ ਵਾ, ਨਾਰਮਲ ਕੈਮਰੇ ਦੇ ਨਾਲ ਹੀ ਵੀਡੀਓ ਬਣਦੀ ਆ, ਕੋਈ ਜ਼ੂਮ ਨਹੀਂ ਹੁੰਦਾ, ਕੋਈ ਫਿਲਟਰ ਨਹੀਂ ਲੱਗਾ ਹੁੰਦਾ। ਜਿੱਡਾ ਪਸ਼ੂ ਦਾ ਕੱਦ ਹੈ, ਇਹਨੂੰ ਤੋੜ ਦਿਓ ਵੀਰ ਜੀ, ਲੰਮੀ ਤੋੜ ਦਿਓ, ਇੱਕ ਵਾਰ ਦਿਖਾ ਦਈਏ ਸਾਰੀ।
ਲੰਮੀ ਤੋਂ
ਆਹ ਵੇਖੋ, ਥਣ ਥੁਣ ਵੀ ਚੰਗਾ ਲੱਗਾ ਤੇ ਫਿਕਸ ਆਰਡਰ ਵਾਲੀ ਆ, ਚੰਗੀ ਸੋਹਣੀ ਆ ਜੀ। ਵੱਛੀ ਵੀ ਚੰਗੀ ਆ ਜੀ ਮਗਰ। ਆਹ ਵੇਖੋ, ਲੈ ਆਓ ਭਾਜੀ ਲੈ ਆਓ। ਵੇਖ ਸਕਦੇ ਆ ਥਣ ਥੁਣ ਸੋਹਣਾ ਵਾ, ਹਵਾਨਾ ਵੀ ਚੰਗਾ ਸੋਹਣਾ ਤਿਆਰ ਕਰਦੀ ਹੈ ਜੀ। ਤੇ ਦੁੱਧ ਵੱਧ ਤੋਂ ਵੱਧ ਕਿੰਨਾ ਚਵਾਊਗੀ ਇਹ ਭਾਜੀ?
ਦੁੱਧ ਭਾਜੀ ਜਿਸ ਤਰ੍ਹਾਂ ਪਹਿਲਣ ਆ, ਸੇਵਾ ਦੇ ਮੁਤਾਬਕ ਜੇ ਕੋਈ ਵੀਰ ਭਰਾ ਕਰੂਗਾ ਤੇ 20 ਤੱਕ ਇਹ ਜਾਊਗੀ।
ਠੀਕ ਆ, ਇਹ ਤਾਂ ਘਰ ਦੀ ਵੱਛੀ ਹੋਣੀ ਆ।
ਹਾਂਜੀ, 20 ਦੇ ਘਰ ਦੀ ਹੈ ਜੀ, ਘਰ ਦੀ ਪਾਲੀ ਹੈ।
ਠੀਕ ਠੀਕ ਆ, ਸਹੀ ਆ।
ਹਾਂਜੀ,
ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਜੀ ਛੋਟੇ ਛੋਟੇ ਆ ਬਿਲਕੁਲ, ਮੇਰੇ ਫਿਕਸ ਹੋਣੇ ਆ, ਮੈਂ ਜ਼ਿਆਦਾ ਕੋਈ ਮੰਗਣੇ ਨਹੀਂ ਆ।
ਹਾਂਜੀ ਜੀ।
52,000 ਦੀ ਵੱਛੀ, ਵਿੱਚੋਂ ਛੋਟ ਛੱਪਾ ਕਰ ਦਾਂਗੇ ਜੀ 52,000। ਹਾਂ ਨਾ।
ਅੱਛਾ 52 ਠੀਕ ਆ।
ਹਾਂਜੀ ਹਾਂਜੀ,
ਥੋੜਾ ਬਹੁਤਾ ਮਾਣਤਾਣ ਹੋ ਜਾਊਗਾ ਜੀ,
ਚਲੋ ਵੀਰ ਭੈਣ ਭਰਾ ਫੋਨ ਲਾਵੇ ਕਰ ਦਾਂਗੇ।
1000 ਕੁ ਦਾ ਕਰ ਦੋਗੇ?
ਹਾਂਜੀ ਕਰ ਦਾਂਗੇ, ਕੋਈ ਗੱਲ ਨੀ, ਕਰ 51,000 ਦੀ ਤੁਸੀਂ ਕਹਿਤਾ ਮਹਾਰਾਜ, ਚਲੋ ਕੋਈ ਗੱਲ ਨੀ, 52,000
51,000 ਦੀ ਦੇ ਦੋਗੇ ਹਨਾ। ਬਾਕੀ ਜਿਹੜੇ ਵੀਰ ਨੂੰ ਵੀ ਪਸੰਦ ਹੋਵੇ ਉਹ ਫੋਨ ਜ਼ਰੂਰ ਕਰੇ।
ਬਿਲਕੁਲ ਜੀ।
ਇੱਥੇ ਆ ਕੇ ਦੁੱਗਣੀ ਤਿਗਣੀ ਲੱਗੂਗੀ ਵੱਛੀ, ਜੇ ਕੈਮਰੇ ਦੇ ਵਿੱਚ ਭਾਵੇਂ ਤੁਹਾਨੂੰ ਘੱਟ ਦਿਖੇ, ਇਹ ਆ ਕੇ ਜਦੋਂ ਕੋਲ ਆ ਕੇ ਦੇਖੋਗੇ ਹੋਰ ਸੋਹਣੀ ਲੱਗੂ ਜੀ। ਸੋਹਣੀ ਆਈ ਵੱਛੀ, ਮਗਰ ਵੀ ਵੱਛੀ ਆ, ਦੋ ਵੱਛੀਆਂ ਦੇਣੀਆਂ, ਦੋਵੇਂ ਚੰਗੀਆਂ ਜੀ। ਇੱਕ ਮੂੰਹ ਤੋਂ ਵੀ ਚਾਰ ਦੰਦ, ਅਗਲੇ ਸੂਏ ਵਾਧੇ ਦੀ ਆ ਜੀ। ਆ ਦੂਜੇ ਨੰਬਰ ਵਾਲੀ ਦਿਖਾਉਨੇ ਆ ਜੀ ਇਹ।
ਦੂਜੇ ਨੰਬਰ ਜੀ ਇਹਨੂੰ ਵੀਰ ਜੀ ਇਹਨੂੰ ਹੋ ਗਿਆ ਕੋਈ ਮਹੀਨਾ ਕੁ ਸੂਈ ਨੂੰ।
ਅੱਛਾ, ਮਹੀਨਾ ਹੋ ਗਿਆ ਸੂਈ ਨੂੰ,
ਹਾਂਜੀ, ਤੇ ਇਹਦੇ ਥੱਲੇ ਹੈਗਾ ਜੇ ਇਸ ਟਾਈਮ ਕੋਈ 14 ਕੁ ਲੀਟਰ ਹੈ, 15 14।
14 ਲੀਟਰ ਤਿਆਰ ਆ।
ਹਾਂਜੀ ਹਾਂਜੀ, ਤਿਆਰ ਹੈ ਬਿਲਕੁਲ।
ਠੀਕ ਆ। ਤੇ ਬੱਚਾ ਹੈਗਾ ਵੀਰ ਜੀ ਇਹਦਾ?
ਹਾਂਜੀ, ਬੱਚਾ ਹੈ ਜੀ, ਇਹਦੇ ਮਗਰ ਵੀ ਵੱਛੀ ਹੈ ਜੀ।
ਇਹਦੇ ਮਗਰ ਵੀ ਵੱਛੀ ਜੀ।
ਹਾਂਜੀ
ਆਹ ਵੇਖੋ ਜੀ, ਥਣ ਥੁਣ ਇੱਕ ਰਾਂ ਦਿਖਾ ਦਿੰਨੇ ਇਹਦਾ ਵੀ ਕੋਲੋਂ, ਫੇਸ ਵੀ ਚੰਗਾ। ਤੇ ਵੀਰ ਜੀ ਜਿਹੜੀ ਆਪਾਂ ਪਹਿਲਾ ਨੰਬਰ ਦਿਖਾਈ, ਉਹ ਰੱਸੀ ਪਾਉਣੀ ਪੈਂਦੀ ਇਹਨੂੰ, ਰੱਸੀ ਪਾ ਕੇ ਚਾਹੁੰਦੇ?
ਹਾਂਜੀ, ਇਹ ਮੈਂ ਪਹਿਲਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਕਿਉਂਕਿ ਪਹਿਲਣ ਆ ਥੋੜੀ ਜਿਹੀ ਔਲ ਕਰਦੀ ਆ, ਬਾਕੀ ਜਦੋਂ ਥੱਲੇ ਬਹਿ ਜਾਓ ਫਿਰ ਨਹੀਂ, ਮਤਲਬ ਧਾਰ ਚੋਣ ਵੇਲੇ ਪ੍ਰੋਪਰ ਆ ਥੋੜੀ ਜਿਹੀ ਪਹਿਲਣ ਕਰਕੇ।
ਹਾਂ ਠੀਕ ਆ, ਰੱਸੀ ਉਦਾਂ ਰੱਸੀ ਪਾਉਣੀ ਪੈਂਦੀ ਹੈ ਨਾ।
ਹਾਂਜੀ, ਰੱਸੀ ਪਾਉਣੀ। ਹਾਂਜੀ ਹਾਂਜੀ,
ਕਈ ਵਾਰਾਂ ਕੋਈ ਚੀਜ਼ਾਂ ਪੁੱਛਣ ਵਾਲੀਆਂ ਰਹਿ ਜਾਂਦੀਆਂ, ਉਹ ਵੀਰ ਫੋਨ ਤੇ ਪੁੱਛ ਲੈਣ।
ਨਹੀਂ ਨਹੀਂ, ਆਪਾਂ ਜ਼ਰੂਰ ਦੱਸਾਂਗੇ, ਜਿਹੜੀ ਚੀਜ਼ ਹੈਗੀ ਉਹ ਆਪਾਂ ਦੱਸਾਂਗੇ।
ਨਹੀਂ ਕਈ ਵਾਰਾਂ ਸਾਡੇ ਕੋਲ ਵੀ ਕੁਝ ਚੀਜ਼ਾਂ ਨਹੀਂ ਪੁੱਛੀਆਂ ਜਾਂਦੀਆਂ, ਫੋਨ ਤੇ ਪੁੱਛ ਲੈਣਾ ਹਨਾ, ਨੰਬਰ ਦਿੱਤਾ ਹੁੰਦਾ ਵਾ।
ਹਾਂਜੀ ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ, ਕੋਈ ਗੱਲ ਨੀ, ਕੋਈ
ਠੀਕ ਆ। ਇਹਦੇ ਕੋਲ 14 ਕਿਲੋ ਦੁੱਧ ਤਿਆਰ, ਪਿੱਛੇ ਵੱਛੀ ਇਹਦੇ।
ਹਾਂਜੀ, ਤਿਆਰ ਹੈ, ਵੱਛੀ ਹੈ।
ਇਹਨੂੰ ਤੋਰੀਏ ਵੀਰ ਜੀ ਖੋਲ ਕੇ।
ਵੱਛੀ ਆ ਜੀ ਜਿਹੜੀ ਆਪਾਂ ਦਿਖਾਉਣ ਡੇ ਆ ਵੈੜ, ਇਹਦੀ ਵੱਛੀ ਆ ਵਾ। ਮਹੀਨਾ ਕੁ ਹੋ ਗਿਆ ਵੀਰ ਜੀ ਸੂਈ ਨੂੰ ਕਿ ਜ਼ਿਆਦਾ ਟਾਈਮ?
ਹਾਂਜੀ, ਮਹੀਨਾ ਲਾ ਲਓ।
ਮਹੀਨਾ ਡੇਢ ਮਹੀਨਾ ਲਾ ਲੇ ਜਿੰਨੇ ਵੀ ਲਾਉਣਾ ਹਨਾ।
ਹਾਂਜੀ ਹਾਂਜੀ,
ਆਹ ਵੇਖੋ ਜੀ, ਬਾਕੀ ਇਹ ਵੀ ਹੈ ਫਿਕਸ ਆਰਡਰ ਵਾਲੀ ਆ, ਵੇਖ ਸਕਦੇ ਆ। ਆਹ ਵੇਖੋ ਜੀ,
ਥੋੜਾ ਜਿਹਾ ਕੈਮਰੇ ਤੋਂ ਡੰਡੀ ਤੁਹਾਡੇ।
ਆਹ ਵੇਖੋ ਜੀ, ਥਣ ਥੁਣ ਸੋਹਣਾ, ਮੁੱਠੀ ਦੀ ਚਵਾਲ ਆ ਇਹਦਾ ਵੀ। ਬਾਕੀ ਧੱਕ ਹਵਾਨੇ ਦੀ ਜਿਹੜੀ ਇਹਦੀ ਅੱਗੇ ਨੂੰ ਜ਼ਿਆਦੀ ਆ ਜੀ। ਆਹ ਵੇਖੋ, ਕਈ ਵਾਰਾਂ ਕਈ ਵੀਰ ਕਹਿ ਦਿੰਦੇ ਤੇ ਵੀ ਇਹਦੇ ਨਾੜੀ ਦੁੱਧ ਆ, ਦਿਖਾਵਾ ਥੋੜਾ ਘੱਟ ਆ, ਉਸ ਦਾ ਨਾੜੀ ਦੁੱਧ ਹੋਵੇ ਜਿਹੜੇ ਹਿਸਾਬ ਨਾਲ ਵੀਰ ਦੱਸਦਾ ਵਾ। ਬਾਕੀ ਆਹ ਵੱਛੀ ਆ, ਆਈਡੀਆ ਤੁਸੀਂ ਵੀ ਲਾ ਲਿਓ। ਆਹ ਵੇਖੋ ਜੀ, ਚੰਗੀ ਆ ਸੋਹਣੀ, ਡੱਬ ਡੁੱਬ ਵੀ ਚੰਗਾ। ਹਾਂਜੀ ਵੀਰ ਜੀ, ਇਹ ਦੁੱਧ ਥੋੜਾ ਬਹੁਤਾ ਵਧਾ ਦੂਗੀ ਕਿ ਇੰਨਾ ਕੀ ਦੇਈ ਜਾਊਗੀ?
ਹਾਂਜੀ, ਦੁੱਧ ਵਧਾਊਗੀ ਜੀ, ਜ਼ਰੂਰ ਵਧਾਊਗੀ। ਸੇਵਾ ਮੁਤਾਬਕ ਮੈਨੂੰ ਨਾ ਥੋੜੀ ਲੇਬਰ ਦੀ ਪ੍ਰੋਬਲਮ ਹੋਣ ਕਰਕੇ ਮੈਂ ਇਕੱਲਾ ਜਾਣਾ ਵਾ ਤੇ ਸੇਵਾ ਵੀ ਓਨੀ ਕੁ ਹੁੰਦੀ ਆ।
ਜੀ ਠੀਕ,
ਸੇਵਾ ਕਰੂਗਾ ਕੋਈ ਵੀਰ ਭਰਾ ਤੇ ਵਧੀਆ ਦੁੱਧ ਚਵਾਊਗੀ।
ਆਪਾਂ ਹੁਣ ਉਹੀ ਦੱਸਣਾ ਜਿਹੜਾ ਚਵਾ ਦੇਣਾ ਹਨਾ।
ਜਿਹੜਾ ਹੈਗਾ ਜੀ, ਹੈਗਾ ਹੈਗਾ ਬਿਲਕੁਲ
ਠੀਕ ਆ, ਸਹੀ ਆ। ਤੇ ਥਣ ਥੁਣ ਓਕੇ ਆ,
ਓਕੇ ਆ ਜੀ, ਬਿਲਕੁਲ ਆਪਣੀ ਕੋਈ ਤਸੱਲੀ ਵੀਰ ਕਰਕੇ ਖੜੇ, ਬਿਲਕੁਲ ਓਕੇ ਆ ਜੀ। ਥਣ ਕੁਛ ਨਹੀਂ ਜੀ, ਇੱਕ।
ਕੋਈ ਵਾਧ ਘਾਟ? ਠੀਕ ਆ। ਤੇ ਇਹਨੂੰ ਰੱਸੀ ਪਾ ਕੇ ਚਾਹੁੰਦੇ ਆ?
ਹਾਂਜੀ, ਇਹਨੂੰ ਵੀ ਰੱਸੀ ਪਾਉਣੀ ਪੈਂਦੀ।
ਠੀਕ ਆ ਜੀ। ਮੁੱਲ ਦੱਸੋ ਕਿੰਨਾ ਕਰਦੇ ਜੀ?
ਮੁੱਲ ਇਹਦਾ ਵੀ ਛੋਟਾ ਜਿਹਾ ਹੀ ਆ ਜੀ।
ਕਿੰਨਾ ਗਾ ਜੀ?
ਜੀ 38,000 ਦੀ ਦੇ ਜਾਂਗੇ ਜੀ।
ਛੋੜ ਕਿੰਨੀ ਕਰ ਦੋਗੇ?
ਛੋਟ ਤੁਸੀਂ ਦੱਸ ਦਿਓ ਮਹਾਰਾਜ।
ਹੋ ਜੂ 1000 ਕੁ ਦੀ ਇਹ ਚੋਂ ਵੀ ਕਿ ਨਹੀਂ?
ਹਾਂ, 500 ਹਜ਼ਾਰ ਦੀ ਛੋਟ ਕਰਾਂਗੇ, ਜ਼ਿਆਦਾ ਨਹੀਂ, ਕਿਉਂਕਿ ਮੇਰੇ ਮੁੱਲ ਹੀ ਛੋਟੇ ਛੋਟੇ ਆ।
37,000 ਰਹਿ ਗਿਆ ਹਨਾ ਮਗਰ।
ਹਾਂਜੀ, 37,000 ਚੋਂ।
ਬਾਕੀ ਜਿਹਨੂੰ ਪਸੰਦ ਆਵੇ ਫੋਨ ਉਹ ਕਰੇ ਹਨਾ ਥੋੜਾ ਬਹੁਤਾ।
ਹਾਂ, ਉਹ ਕਰੇ। ਦੂਸਰਾ ਸਵਾਦ ਲੈਣ ਵਾਲਾ ਨਾ ਮੇਰਾ ਭਰਾ ਕੋ ਫੋਨ ਕਰੇ, ਕਿਉਂਕਿ ਮੇਰੇ ਛੋਟੇ ਛੋਟੇ ਰੇਟ ਨੇ ਤੇ ਮੈਂ ਕੋਈ ਵੱਧ ਘੱਟ ਨਹੀਂ ਕਰਨਾ।
ਜੀ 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 ਠੀਕ ਆ ਜੀ, ਬਹੁਤ ਹੀ ਸੋਹਣੀ ਹੈ ਵੀ।
ਹਾਂਜੀ,
ਬਾਕੀ ਵੀਰ ਨੂੰ ਫੋਨ ਕਰ ਲਿਓ। ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂਗਾ, ਵੀਰ ਨੇ ਦੁੱਧ ਦਾ ਹੀ ਕੰਮ ਕੀਤਾ ਵਾ ਜਿੰਨਾ ਵੀ ਕੀਤਾ ਵਾ। ਆ ਤੀਜੇ ਨੰਬਰ ਵਾਲੀ ਬਾਰੇ ਦੱਸੋ ਵੀਰ ਜੀ।
ਤੀਜੇ ਨੰਬਰ ਤੇ ਵੇਖੋ ਜੀ ਕਿੱਡੀ ਉੱਚੀ ਵੈੜ ਆ ਜੀ, ਕੱਦ ਚੰਗਾ।
ਕੱਦ ਚੰਗਾ ਜੀ ਇਹਦਾ, ਵੇਖ ਲਓ, ਚੈੱਕ ਕਰ ਲਓ, ਵੀਰ ਦੀ ਹਾਈਟ ਵੀ ਕਾਫੀ ਚੰਗੀ ਆ।
ਹਾਂਜੀ ਹਾਂਜੀ, ਆ ਵੇਖ ਲਓ ਜੀ,
ਆ ਵੇਖੋ, ਬਾਕੀ ਵੱਡੀ ਆ ਵੈੜ
ਨਵਾਈਆਂ ਨਹੀਂ ਆ, ਇਸ ਕਰਕੇ ਮਤਲਬ ਲੇਬਰ ਬੰਦਾ ਚੱਲ ਗਿਆ ਵਾ।
ਜੀ।
ਬਹੁਤ ਹੀ ਸੋਹਣੀ ਵੈੜ ਆ, ਜਿਹਨੂੰ ਪਿਓਰ HF ਚ ਕਹਿੰਦੇ ਆ ਨਾ, ਵੱਡੀ ਵੈੜ ਆ ਜੀ।
ਹਾਂ, ਇਹਦਾ ਸੂਆ ਕਿੰਨਵਾਂ ਜੀ?
ਸੂਆ ਇਹਦਾ ਵੀ ਪਹਿਲਾ ਆ ਜੀ।
ਅੱਛਾ, ਪਹਿਲਾ ਸੂਆ, ਮੂੰਹ ਤੋਂ ਛੇ ਦੰਦ।
ਹਾਂ, ਮੂੰਹ ਛਿੱਕੀ ਜੇ। ਹਾਂਜੀ, ਬੱਚਾ ਇਹਦਾ ਅੰਦਰੇ ਮਰ ਗਿਆ ਸੀ, ਅੰਦਰੋਂ ਕਢਾਇਆ ਸੀਗਾ ਬੱਚਾ, ਬੱਚਾ ਅੰਦਰ ਮਰ ਗਿਆ ਸੀ।
ਬੱਚਾ ਹੈਗਾ ਕਿ ਮਰ ਗਿਆ ਇਹਦਾ? ਠੀਕ। ਦੁੱਧ ਕਿੰਨਾ ਇਹਦੇ ਕੋਲ ਹੁਣ ਜੀ?
ਦੁੱਧ ਇਹਦੇ ਕੋ ਵੀਰ ਜੀ ਮੈਂ ਹੈਗਾ 18 ਲੀਟਰ ਆ, ਮੈਂ 17 ਲੀਟਰ ਦੀ ਗਾਰੰਟੀ ਦਊਂਗਾ।
ਠੀਕ ਆ, 18 ਲੀਟਰ ਦੁੱਧ ਤਿਆਰ ਆ।
ਹਾਂਜੀ ਹਾਂਜੀ, ਤੇ
ਠੀਕ ਆ ਜੀ, ਤੋਰੋ ਵੀਰ ਜੀ ਇਹਨੂੰ ਵੀ। ਕੱਦ ਕਾਠ ਚੈੱਕ ਕਰ ਲਓ, ਬਰੀਡ ਵਾਲੀ ਆ, ਵੱਡੀ ਆ ਪੂਰੀ।
ਚੰਗੀ ਵੱਡੀ ਵੈੜ ਹੈ ਜੀ ਜਿਹਨੂੰ ਕਹਿੰਦੇ ਆ।
ਤੇ ਬਾਕੀ ਜਿੱਡੀ ਵੀ ਹੈਗੀ ਆ ਆਪਾਂ ਓਡੀ ਦਿਖਾਉਣ ਡੇ, ਸਕਰੀਨ ਵੱਡੀ ਕਰਕੇ ਆਪਣੀ ਵੇਖਿਓ ਵੀਡੀਓ ਜਦੋਂ ਵੇਖਣੀ ਆ। ਥਣ ਇਹਦਾ ਬਹੁਤ ਸੋਹਣਾ ਲੱਗਾ ਵਾ। ਆਹ ਵੇਖੋ ਜੀ, ਕੁਆਲਿਟੀ ਦਾ ਪੂਰਾ ਥਣ ਲੱਗਾ ਜੀ ਇਹਨੂੰ। ਆਹ ਵੇਖੋ ਥਣ ਪੂਰਾ ਐ ਸੋਹਣਾ, ਕੱਦ ਕਾਠ ਵੱਲੋਂ ਵੀ ਚੰਗੀ ਆ, ਬੇਲ ਦੀ ਵੀ ਲੰਮੀ ਆ। ਇਸ ਟਾਈਮ ਤੇ 18 ਲੀਟਰ ਵੀਰ ਨੇ ਦੁੱਧ ਦੱਸਿਆ ਇਹਦਾ। ਆਹ ਵੇਖੋ, ਪੂਰੀ ਚੰਗੀ ਸੋਹਣੀ ਸੁਨੱਖੀ ਆ ਜੀ। ਬਾਕੀ ਹੈ ਵੀ ਬੋਦੀ ਵਾਲੀ।
ਇਹ ਨਵਾਏ ਨਹੀਂ ਆ ਇਸ ਕਰਕੇ ਨਹੀਂ।
ਮੂੰਹ ਤੋਂ ਚਾਰ ਦੰਦ ਕਿ ਛੇ ਦੰਦ ਵੀਰ ਜੀ?
ਹਾਂਜੀ, ਛਿੱਗੀ ਛਿੱਗੀ ਜੀ,
ਛਿੱਗੀ, ਮੂੰਹ ਤੋਂ ਛਿੱਗੀ ਆ ਜੀ ਇਹ।
ਪਹਿਲਾ ਸੂਆ ਹੈ ਜੀ ਇਹਦਾ ਵੀ।
ਪਹਿਲਾ ਸੂਆ ਸੂਈ ਆ। ਆਹ ਵੇਖੋ ਜੀ, ਬਾਕੀ ਪੂਰੀ ਕਾਇਮ ਆ, ਚੌੜੀ ਚੂੜੀ ਵੀ ਚੰਗੀ ਆ, ਪਿੱਛੋਂ ਚੜਾਈ 'ਚ ਵੀ ਵੱਡੀ ਆ, ਹਾਈਟ ਵੀ ਸਾਰੀਆਂ ਜਿੰਨੀਆਂ ਵੀ ਹੈਗੀਆਂ ਸਾਰੀਆਂ ਨਾਲੋਂ ਵੱਡੀ ਇਹੀ ਆ ਜੀ। ਚੈੱਕ ਕਰ ਲਓ, ਨਜ਼ਰ ਮਾਰ ਲਓ। ਬਾਕੀ ਇਹ ਆ ਕਿ ਹਾਂਜੀ,
ਆ ਮੇਰੀ ਹਾਈਟ ਵੇਖ ਲਓ, ਮੇਰੀ 6 ਫੁੱਟ ਹਾਈਟ ਆ ਤੇ ਤੁਸੀਂ ਵੇਖ ਅੰਦਾਜ਼ਾ ਲਾ ਸਕਦੇ।
ਆਪਾਂ ਵੀਰ ਜੀ ਜਿੱਡਾ ਪਸ਼ੂ ਓਡਾ ਕੁ ਦਿਖਾ ਦਈਦਾ, ਕੋਈ ਜ਼ੂਮ ਕਰਕੇ ਨਹੀਂ ਦਿਖਾਈਦਾ। ਕਿਉਂ ਆ ਕੇ ਕੋਲ ਆਖੇ ਵੇਖੂਗਾ ਬੰਦਾ ਕੋਈ ਵੀ ਤੇ ਉਹਨੂੰ ਹੋਰ ਵਧੀਆ ਲੱਗੇ ਜੀ।
ਬਿਲਕੁਲ ਹਾਂਜੀ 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 ਬਿਲਕੁਲ।
ਤੇ ਦੁੱਧੋਂ ਵਾਜੂਗੀ ਭਾਜੀ ਥੋੜਾ ਬਹੁਤਾ ਜੀ?
ਦੁੱਧੋਂ ਵਧੂਗੀ ਜੀ, ਹਾਂਜੀ ਵਧੂਗੀ ਜ਼ਰੂਰ।
ਠੀਕ ਆ। ਤੇ ਗਾਂ ਟੀਕਾ ਟੂਕਾ ਲੱਗਾ ਹੋਇਆ ਕਿਸੇ ਨੂੰ ਤੇ ਉਹ ਵੀ ਦੱਸ ਦਿਓ।
ਭਰਾਇਆ ਜੇ ਟੀਕਾ ਇਹਨੂੰ, ਪਰ ਮੈਂ ਗਰੰਟੀ ਨਹੀਂ ਦਿੰਦਾ।
ਅੱਛਾ
ਟੀਕਾ ਭਰਾਏ ਨੂੰ ਇਹਨੂੰ 10 ਦਿਨ ਹੋ ਗਏ ਨੇ।
ਅੱਛਾ,
ਹਾਂਜੀ, ਪਰ ਮੈਂ ਮਤਲਬ ਬਣੀ ਦੀ ਗਰੰਟੀ ਨਹੀਂ ਦਿੰਦਾ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਸੂਈ ਨੂੰ ਇਹਨੂੰ ਮਤਲਬ ਮਹੀਨਾ ਕੀ ਹੋਇਆ ਜੀ ਇਹਨੂੰ।
ਅੱਛਾ, ਮਹੀਨਾ ਕੀ ਹੋਇਆ।
ਹਾਂਜੀ ਮਹੀਨਾ।
ਠੀਕ ਆ ਜੀ।
ਹਾਂਜੀ,
ਤੇ ਦੱਸੋ ਫਿਰ ਕਿੰਨਾ ਕਰਨਾ ਇਹਦਾ ਮੁੱਲ, ਕਿੰਨਾ ਕੁ?
ਇਹਦਾ ਵੀ ਜਾਇਜ਼ ਹੀ ਹੈ ਜੀ। ਇਹ ਵੀ 43,000 ਦੀ ਵੱਛੀ ਦੇ ਦਾਂ।
ਮੈਂ 42 ਦੀ ਜਾਣ ਦੋ,
ਚਲੋ ਤੁਸੀਂ ਕਹਿਤਾ 42 ਦੀ ਦੇ ਦਾਂਗੇ ਮਹਾਰਾਜ।
ਉਹ ਚ ਛੋਟ ਛੂਟ ਮੌਕੇ ਤੇ ਕਰ ਦਿਓ ਜੇ ਕੋਈ ਫੋਨ
ਛੋਟ ਛੱਪਾ ਮੌਕੇ ਤੇ, ਪਰ ਮੈਂ ਜ਼ਿਆਦਾ ਨਹੀਂ ਕਰਨਾ ਕਿਉਂਕਿ ਮੇਰੇ ਰੇਟ ਛੋਟੇ ਛੋਟੇ ਆ।
ਜੀ।
ਹਾਂਜੀ
ਬਾਕੀ ਇਹ ਰੇਟਾਂ 'ਚ ਸੂਏ ਸੋਏ ਪਸ਼ੂ ਲੱਭਣੇ ਹੋਣੇ ਜਿੰਨੇ ਕੁ ਤੁਸੀਂ ਮੁੱਲ ਕੀਤੇ ਆ ਨਾ
ਬਿਲਕੁਲ ਹਾਂਜੀ, ਕਿਉਂਕਿ ਅੱਜ ਕੱਲ ਜਿਵੇਂ ਗਾਈਆਂ ਦੀ ਖਿੱਚ ਆ, ਗਾਈਆਂ ਇਸ ਮੁੱਲ 'ਚ ਲੱਭਣ ਵੀ ਨਹੀਂ ਦੇਗੀ।
ਜੀ। ਜੀ ਜੀ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ ਇਹਦਾ ਵੀ 42,000 ਰੁਪਈਆ ਤੇ 18 ਕਿਲੋ ਦੁੱਧ ਵਾਲੀ ਤੁਹਾਨੂੰ 42,000 ਦੀ ਨਹੀਂ ਮਿਲਣੀ ਕਿਤੇੋਂ ਵੀ।
ਹਾਂਜੀ ਹਾਂਜੀ।
ਇਹ ਚੀਜ਼ ਵੇਖ ਲਓ ਵੀ ਹੈ ਵੀ ਵੱਡੀ ਆ। ਆ ਚੌਥੇ ਨੰਬਰ ਵਾਲੀ ਬਾਰੇ ਦੱਸੋ ਵੀਰ ਜੀ।
ਚੌਥੇ ਨੰਬਰ ਤੇ ਗਿਫਟ ਹੀ ਦੇ ਦੇਣਾ ਤੁਹਾਨੂੰ ਭਾਜੀ।
ਹਾਂਜੀ,
ਤੀਜਾ ਸੂਆ ਜੇ ਇਹਦਾ, ਠੀਕ ਹੈ ਜੀ।
ਤੀਜਾ ਸੂਆ। ਹਾਂਜੀ,
ਤੇ 9 ਲੀਟਰ ਇਹਦੇ ਥੱਲੇ ਪੱਕਾ ਦੁੱਧ ਹੈ, 10 ਜੇ ਮੈਂ 9 ਲੀਟਰ ਦੀ ਗਰੰਟੀ ਦਊਂਗਾ।
ਜਰਸੀ ਆ ਕੇ, ਫੇਸ ਵੀ ਚੰਗਾ ਸੋਹਣਾ।
ਜਰਸੀ ਆ ਹਾਂਜੀ।
ਬੱਚਾ ਇਹਦਾ ਵੀਰ ਜੀ ਕਿਹੜਾ ਵਾ?
ਬੱਚਾ ਆ ਜੇ,
ਠੀਕ ਆ।
ਆ ਬੱਚਾ ਜੇ,
ਆਹ ਵੇਖੋ, ਇਹਨੂੰ ਪਹਿਲਾਂ ਬੱਚਾ ਵੀ ਦਿਖਾ ਦਿੰਨੇ ਆ। ਆਹ ਵੇਖੋ ਬੱਚਾ ਕਿੰਨਾ ਹੋ ਗਿਆ, 1.5-2 ਮਹੀਨੇ ਸੂਈ ਨੂੰ ਕਿ ਜ਼ਿਆਦਾ ਹੋ ਗਿਆ ਵੀਰ?
1.5 ਕੁ ਮਹੀਨਾ ਹੋ ਗਿਆ ਜੇ ਇਹਨੂੰ।
ਆਹ ਬੱਚਾ ਜੀ, ਆਹ ਵੇਖੋ ਜਰਸੀ ਚ ਆਉਂਦੀ ਆ, ਥਣ ਚੰਗਾ, ਤੀਜਾ ਸੂਆ, ਗਾਂ ਸਮਝ ਲੇ ਕੋਈ ਵੈੜ ਸਮਝ ਲੇ, ਮਰਜ਼ੀ ਤੁਹਾਡੀ ਆ, ਜੱਜਮੈਂਟ ਤੁਸੀਂ ਕਰ ਲੈਣੀ ਆ ਆਪੇ। ਫੇਸ ਇਹਦਾ ਇੱਕ ਵਾਰ ਦਿਖਾ ਦੀ ਵੀਰ ਜੀ, ਰੋਕ ਲਓ ਮਾੜਾ ਜਿਹਾ। ਆਹ ਵੇਖੋ ਫੇਸ ਚੈੱਕ ਕਰੋ, ਜਰਸੀ ਆ ਜੀ ਪਿਓਰ ਸੋਹਣੀ ਕਾਲੀ ਜਰਸੀ ਆ ਜੀ ਇਹ। ਥਣ ਵੀ ਪੂਰਾ ਸੋਹਣਾ ਲੱਗਾ। ਆਹ ਵੇਖੋ ਲੰਮਾ ਥਣ ਆ। ਆਹ ਵੇਖੋ ਜੀ, ਹਵਾਨਾ ਵੀ ਚੈੱਕ ਕਰ ਲਓ, ਵੇਖ ਸਕਦੇ ਆ। ਆਹ ਇਹਦੀ ਵੱਛੀ ਆ, ਮਗਰ ਵੀ ਜਰਸੀ ਦੀ ਵੱਛੀ ਆ। ਥੋੜਾ ਲਿੱਸਾਪਨ ਜ਼ਰੂਰ ਆ। ਦੁੱਧ ਵੀਰ ਕਹਿੰਦਾ ਵੀ 10 ਲੀਟਰ ਹੀ ਆ ਇਸ ਟਾਈਮ ਤੇ, 9 ਲੀਟਰ ਦੀ ਗਾਰੰਟੀ ਤੇ ਲੈ ਜੇ ਕੋਈ। ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਵਾ।
ਵੀਰ ਜੀ, ਥਣਾਂ ਦੀ ਕੋਈ ਵਾਧ ਘਾਟ ਤਾਂ ਨਹੀਂ ਹੈਗੀ?
ਕੁਛ ਨਹੀਂ ਹੈਗੀ ਜੀ।
ਇਹਨੂੰ ਟੀਕਾ ਲੱਗਾ?
ਇਹਨੂੰ ਵੀ ਟੀਕਾ ਲੱਗਾ ਜੀ।
ਕਿੰਨਾ ਕੁ ਚਿਰ ਹੋ ਗਿਆ?
ਇਹਨੂੰ ਮਹੀਨਾ ਹੋ ਗਿਆ ਜੇ, ਮੈਂ ਚੈੱਕ ਨਹੀਂ ਕਰਾਈ ਅਜੇ।
ਅੱਛਾ।
ਚੈੱਕ ਮਤਲਬ ਮੈਂ ਗਾਰੰਟੀ ਨਹੀਂ ਦਿੰਦਾ, ਪਰ ਟੀਕਾ ਇਹਨੂੰ ਲੱਗਾ ਜੀ, ਮਹੀਨਾ ਹੋ ਗਿਆ।
ਠੀਕ ਆ, ਸਹੀ ਆ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਵੀ ਜਾਇਜ਼ ਹੀ ਹੈ ਜੀ,
ਕਿੰਨਾ ਕੁ?
32,000 ਦੀ ਦੇ ਦਾਂਗੇ। ਹਾਂ ਨਾ ਜੀ,
ਮੈਂ ਕਹਿੰਦਾ 30 ਦੀ ਜਾਣ ਦੋ ਪਰਾਂ, ਜਾਇਜ਼ ਹੀ ਕਰ ਦੋ, ਉਹ ਚੋਂ ਛੋੜ ਹੀ ਕਰਿਓ ਜਿਹੜੀ ਕਰਨੀ।
ਚਲੋ 30 ਦੇ, 30 ਦੀ ਦੇ ਦੋ। ਛੋਟ ਹੀ ਬਸ, ਇਹ ਮੇਰਾ ਬਾਹਰ ਦਾ ਕੰਮ ਬੰਦ ਕਰਕੇ ਵੀਰ ਜੀ ਮੈਂ ਇੰਨੇ ਭਾਅ 'ਚ ਦੇਣ ਡਿਆ, ਤੁਹਾਨੂੰ ਪਤਾ ਇੰਨੇ 'ਚ ਕਿੱਥੇ ਮਿਲਣੀ ਆ ਅੱਜ ਕੱਲ੍ਹ।
ਜੀ ਜੀ ਜੀ।
ਹਾਂਜੀ, ਮਾਲ ਆ।
ਬਾਕੀ ਗਰਮੀ ਵਾਲਾ ਮਾਲ ਆ ਹੈ, ਗਰਮੀ ਨੇ ਜੀ ਪਤਾ ਹੀ, ਅਸੀਂ ਆਪ ਖੁਦ ਜਰਸੀ ਦਾ ਦੁੱਧ ਪੀਤਾ ਵਾ ਕਿ ਹੁਣ ਵੀ ਆਪਣੇ ਕੋਲ ਜਰਸੀ ਹੈ ਜੀ।
ਹਾਂਜੀ ਹਾਂਜੀ, ਸੰਘਣਾ ਇੰਨਾ ਦੁੱਧ ਇਹਦਾ ਕੋਈ ਹਿਸਾਬ ਹੀ ਨਹੀਂ। ਹਾਂਜੀ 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 ਹਾਂਜੀ, ਪੂਰੀ ਠੰਡੀ ਹੈ ਜੀ ਬਿਲਕੁਲ।
ਇਹਨਾਂ ਦੀ ਫੈਂਟ ਵੀ ਚੰਗੀ ਆਉਂਦੀ ਆ ਤੇ ਬਾਕੀ ਰੱਸੀ ਪਾਉਣ ਦੀ ਲੋੜ ਤੇ ਨਹੀਂ ਆ।
ਆਹ ਵੇਖੋ, ਪੂਰੀ ਠੰਡੀ। ਨਾ ਜੀ ਨਾ, ਮਤਲਬ ਹੀ ਕੋਈ ਨਹੀਂ।
ਇੱਧਰਲੀ ਵੱਡੀ ਵੈੜ ਨੂੰ ਰੱਸੀ ਪਾਉਂਦੇ?
ਨਹੀਂ ਜੀ, ਇਹ ਵੀ ਠੰਡੀ ਆ ਵੇਖੋ,
ਅੱਛਾ, ਇਹਨੂੰ ਵੀ ਨਹੀਂ ਰੱਸੀ ਪਾਉਂਦੇ। ਠੀਕ ਆ। ਥਣ ਥੁਣੇ ਤੇ ਵੀ ਓਕੇ ਹੀ ਆ।
ਓਕੇ ਬਿਲਕੁਲ ਜੀ, ਜਿੱਧਰ ਨੂੰ ਮਰਜ਼ੀ ਪੈ।
ਠੀਕ ਹੈ ਜੀ। ਬਾਕੀ ਜਿਹੜੇ ਮੁੱਲ ਆ ਵੀਰ ਦੇ, ਇਹ ਮੁੱਲ ਬਹੁਤ ਜਾਇਜ਼ ਆ। ਆ ਲਾਸਟ ਵਾਲੀ ਬਾਰੇ ਦੱਸੋ ਵੀਰ ਜੀ।
ਲਾਸਟ ਵਾਲੀ ਵੀਰ ਜੀ, ਇਹ ਵੀ ਇਹਨੂੰ ਵੀ ਸੂਈ ਨੂੰ ਮਹੀਨਾ ਕੀ ਹੋਇਆ ਜੇ, ਆ ਇਹਦੀ ਵੱਛੀ ਜੇ।
ਅੱਛਾ,
ਤੇ
ਤਾਂ ਭਾਜੀ ਸੂਆ ਕਿੰਨਵਾਂ ਵਾ?
ਸੂਆ ਵੀਰ ਜੀ ਇਹਦਾ ਕੋਈ ਪਹਿਲਾ ਮੰਨ ਲੇ ਦੂਜਾ ਮੰਨ ਲੇ, ਥੋੜੀ ਜੀ ਪੱਕ ਕੇ ਬਣੀ ਸੀ ਇਹ, ਤਾਂ ਕਰਕੇ ਥੋੜਾ ਜਿਹਾ ਜਾਪਦਾ ਵਾ, ਉਹਦਾ ਹੈ ਪਹਿਲਾ ਹੀ ਸੂਆ ਜੇ ਇਹਦਾ ਵੀ।
ਠੀਕ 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 ਹੈ। ਕੱਦ ਕਾਠ ਇਹਦਾ ਵੀ ਚੰਗਾ ਵਾ। ਪਿੱਛੇ ਇਹਦੇ ਵੱਛੀ ਆ, ਮਹੀਨਾ ਹੋ ਗਿਆ ਵੀਰ ਦਾ ਸੂਈ ਨੂੰ, ਤੇ ਦੁੱਧ ਇਸ ਟਾਈਮ ਤੇ 10 ਲੀਟਰ ਤੇ ਫਿਕਸ ਆਰਡਰ ਆ। ਥੋੜਾ ਜਿਹਾ ਲਿੱਸਾਪਨ ਜ਼ਰੂਰ ਹੈਗਾ, ਬਾਕੀ ਦੁੱਧ ਵੀਰ ਕਹਿੰਦਾ ਵੀ ਹੈਗਾ ਇੰਨਾ ਕੁ। ਆਹ ਵੇਖੋ, ਕੁਆਲਿਟੀ ਦੀ ਆ ਪੂਰੀ। ਕੱਦ ਕਾਠ ਤੁਸੀਂ ਆਪ ਚੈੱਕ ਕਰ ਲਓ। ਇਹੋ ਵੀਰ ਨੇ ਜੇ ਕਿਤੇ ਨਵਾਈਆਂ ਧਵਾਈਆਂ ਹੁੰਦੀਆਂ ਤਾਂ ਹੋਰ ਸੋਹਣੀਆਂ ਲੱਗਣੀਆਂ ਸੀ, ਬਸ ਬੰਦਾ ਹੈ ਨਹੀਂ ਵੀਰ ਕੋ, ਮਜਬੂਰੀ ਆ। ਆਹ ਵੇਖੋ, ਥਣ ਬਹੁਤ ਸੋਹਣਾ ਵਾ ਇਹਦਾ, ਮੁੱਠੀ ਦੀ ਚਵਾਲ ਆ, ਫਿਕਸ ਆਰਡਰ। ਕੱਦ ਇਹਦਾ ਵੀ ਚੰਗਾ, ਕੱਦ ਕਾਠ ਦੀ ਚੰਗੀ ਮਾਲਕ ਆ। ਪਿੱਛੇ ਇਹਦੇ ਵੱਛੀ ਆ। ਆਹ ਵੱਛੀ ਦੇ ਸਕਦੇ ਆ ਤੁਸੀਂ, ਵੱਛੀ ਬੜੀ ਸੋਹਣੀ ਆ। ਆਹ ਵੇਖੋ ਜੀ ਵੱਛੀ, ਮਹੀਨਾ ਕੁ ਹੋ ਗਿਆ ਸੂਈ ਨੂੰ। ਵੀਰ ਜੀ, ਇਹਨੂੰ ਰੱਸੀ ਪਾ ਕੇ ਚਾਹੁੰਦੇ ਕਿੱਦਾਂ ਜੀ?
ਨਾ ਜੀ ਨਾ, ਬਿਲਕੁਲ
ਠੀਕ, ਰੱਸੀ ਤੋਂ ਬਿਨਾਂ ਹੀ ਮਿਲਦੀ ਹੈ, ਠੰਡੀ ਧੀਰੀ ਆ।
ਬਿਲਕੁਲ। ਆਹ ਵੇਖੋ ਜੀ ਠੰਡੀ ਬਿਲਕੁਲ।
ਆਹ ਵੇਖੋ ਜੀ, ਵੇਖ ਸਕਦੇ। ਥਣਾਂ ਦੀ ਬਾਤ ਘਾਟ ਤੇ ਨਹੀਂ ਵੀਰ ਜੀ ਕੋਈ ਹੈਗੀ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ
ਹੈ ਬਰਾਬਰ ਥਣ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਆ। ਇਹਦਾ ਮੁੱਲ ਦੱਸੋ ਫੇ
ਇਹਦਾ ਵੀ ਮੁੱਲ ਛੋਟਾ ਜਿਹਾ ਹੀ ਹੈ ਜੀ, 42,000 ਦੀ ਦੇ ਦਾਂਗੇ ਜੀ।
ਕਿੰਨਾ ਕਾ ਜੀ? 42 ਚੋਂ ਕਿੰਨਾ ਛੱਡੋਗੇ ਫੇ?
ਤੁਸੀਂ ਹੁਣ ਛਡਾ ਦਿਓ, ਐਡੀ ਵੈੜ 42,000 ਚ ਪਹਿਲਾ ਸੂਆ ਭਾਜੀ, ਥੋੜਾ ਜਿਹਾ ਚਲੋ 40 ਜੀ ਜਾਣ ਦਿੰਦੇ, ਤੁਸੀਂ ਕਹਿਤਾ ਜੀ ਬਸ।
40 ਦੀ ਜਾਣ ਦੋ ਪਰਾਂ, ਮੈਂ ਕਹਿੰਦਾ ਆ ਉਹ ਚੋਂ ਆਏ ਗਏ ਨੂੰ ਛੋੜ ਛਾੜ ਕਰ ਦਿਓ।
ਹਾਂ, ਵੀਰ ਭੈਣ ਭਰਾ ਫੋਨ ਲਾਵੇ ਕਰਾਂਗੇ ਜ਼ਰੂਰ।
ਹਾਂ, ਬਾਕੀ ਵੀਰ ਨੂੰ ਫੋਨ ਲਾ ਲਿਓ ਤੇ ਬਹੁਤ ਹੀ ਸੋਹਣੇ ਪਸ਼ੂ ਆ ਜਿੰਨੇ ਵੀ ਹੈਗੇ, ਆ ਕੇ ਤੁਹਾਨੂੰ ਦੁੱਗਣੇ ਹੀ ਲੱਗਣਗੇ, ਘੱਟ ਨਹੀਂ ਦਿਖਣਗੇ। ਨਹੀਂ ਵੀਰ ਜੀ, ਕੋਈ ਗੱਲਬਾਤ ਹੋਰ?
ਬਸ ਵੀਰ ਜੀ, ਜਿੰਨੇ ਵੀ ਵੀਰ ਭਰਾ ਨੇ ਖੜਨਾ ਆਪਣੀ ਤਸੱਲੀ ਕਰਕੇ ਖੜੇ।
ਜੀ।
ਤੇ ਬਾਕੀ ਰੇਟ ਵੀ ਤੁਹਾਨੂੰ ਪਤਾ ਛੋਟੇ ਜਿਹੇ ਆਪਾਂ ਰੱਖੇ ਆ, ਕੋਈ ਜ਼ਿਆਦਾ ਵੱਡੇ ਨਹੀਂ ਰੱਖੇ।
ਜੀ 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 ਜੀ
ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨੀ ਦੂਰੋਂ ਆਏ।
ਜੀ, ਕੋਈ ਨਹੀਂ ਜੀ, ਇਹ ਆਪਣਾ ਕੰਮ ਆ ਜੀ।
ਬਹੁਤ ਬਹੁਤ ਧੰਨਵਾਦ।
ਤੇ ਵੀਰ ਕੋਲ ਟੋਟਲ 5 ਹੀ ਆ ਵੈੜਾਂ, ਵਿੱਚ ਇੱਕ ਗਾਂ ਵੀ ਆ। ਤੇ ਵੀਰ ਨੂੰ ਫੋਨ ਕਰ ਲਿਓ, ਆ ਕੇ ਆਪਣੀ ਚਵਾਈ ਜ਼ਰੂਰ ਕਰ ਲਿਓ, ਚਵਾਈ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਸਾਡਾ ਕੰਮ ਵੀਡੀਓ ਬਣਾਉਣ ਦਾ, ਆਪਾਂ ਵੀਡੀਓ ਬਣਾ ਕੇ ਚੱਲ ਜਾਣਾ। ਤੁਹਾਡਾ ਕੰਮ ਪਸ਼ੂ ਖਰੀਦਣਾ, ਪਸ਼ੂ ਖਰੀਦ ਕੇ ਉਹਦੀ ਤਸੱਲੀ ਕਰਨਾ ਜ਼ਿੰਮੇਵਾਰੀ ਤੁਹਾਡੀ ਬਣਦੀ ਆ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਵੇ, ਨਾ ਵੀਰ ਨੂੰ ਲਾਂਭਾ ਦਵੇ ਕੋਈ, ਨਾ ਸਾਨੂੰ ਦਵੇ ਜੀ, ਤੇ ਨਾ ਹੀ ਤੁਸੀਂ ਕਿਸੇ ਕੋਲ ਲਓ ਜੇ ਤੁਸੀਂ ਵੇਚਣ ਲਈ ਖੜਨਾ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।